ਸੰਗਤ ਦਾ ਬਹੁਤ ਭਰਵਾਂ ਹੁੰਗਾਰਾ, ਸੰਗਤ ਦਾ ਇਹ ਹੀ ਆ ਵੀ ਭਾਈ ਸਾਹਿਬ ਚੋਣ ਆਜ਼ਾਦ ਲੜਨ। ਕੱਲ੍ਹ ਉਹਨਾਂ ਦੀ ਸਿੰਘਣੀ ਮਿਲ ਕੇ ਆਈ ਹੈ, ਤਿੰਨ ਸਾਢੇ ਤਿੰਨ ਵਜੇ ਤੱਕ ਉਹਨਾਂ ਦੀ ਮੁਲਾਕਾਤ ਸੀ। ਕੱਲ੍ਹ ਤੱਕ ਕੋਈ ਇਹੋ ਜਿਹੀ ਵਿਚਾਰ ਨਹੀਂ ਸੀ। ਬਾਕੀ ਅਜੇ ਉਹਨਾਂ ਦਾ ਹੀ ਫੈਸਲਾ ਵਾ ਵੀ ਉਹੀ ਪਹਿਲੇ ਮੰਨਦੇ ਹੀ ਨਹੀਂ, ਉਹ ਅਜੇ ਤੱਕ ਤੇ ਮੰਨਦੇ ਹੀ ਨਹੀਂ। ਹੁਣ ਅਗਾੜੀ ਦਾ ਪਤਾ ਨਹੀਂ ਵੀ ਕੱਲ੍ਹ ਨੂੰ ਜੋ ਵੀ ਫੈਸਲਾ ਹੋਊਗਾ ਉਹ ਦੱਸਿਆ ਜਾਊਗਾ।
ਬੀਤੇ ਜੋ ਸਰਕਾਰ ਦਾ ਰਵੱਈਆ ਹੈ, ਲੱਗਦਾ ਕਿ ਇਹਨਾਂ ਹਾਲਾਤਾਂ ਦਾ ਸਾਹਮਣਾ ਕਰਨ ਦੇ ਲਈ, ਟਾਕਰਾ ਕਰਨ ਦੇ ਲਈ ਭਾਈ ਸਾਹਿਬ ਨੂੰ ਰਾਜਨੀਤੀ 'ਚ ਆ ਜਾਣਾ ਚਾਹੀਦਾ? ਐਡਵੋਕੇਟ ਰਾਜਦੇਵ ਸਿੰਘ ਖਾਲਸਾ ਵੱਲੋਂ ਇਹ ਬਿਆਨ ਦਿੱਤੇ ਜਾਣ ਤੋਂ ਬਾਅਦ ਕਿ ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ, ਇਹਨਾਂ ਚਰਚਾਵਾਂ ਨੇ ਜ਼ੋਰ ਫੜ ਲਿਆ। ਤੋਂ ਇਹਨਾਂ ਚਰਚਾਵਾਂ ਦੇ ਦੌਰਾਨ ਅਸੀਂ ਪਹੁੰਚੇ ਹਾਂ ਭਾਈ ਅੰਮ੍ਰਿਤਪਾਲ ਸਿੰਘ ਦੀ ਮਾਤਾ ਬਲਵਿੰਦਰ ਕੌਰ ਦੇ ਕੋਲ। ਮਾਤਾ ਜੀ, ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਜਦੋਂ ਦਾ ਐਡਵੋਕੇਟ ਖਾਲਸਾ ਵੱਲੋਂ ਇਹ ਬਿਆਨ ਦਿੱਤਾ ਗਿਆ, ਉਸ ਤੋਂ ਬਾਅਦ ਲਗਾਤਾਰ ਇਹ ਚਰਚਾਵਾਂ ਨੇ, ਮੀਡੀਆ 'ਚ ਵੀ ਖਬਰਾਂ ਆ ਰਹੀਆਂ ਨੇ ਕਿ ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਚੋਣ ਲੜਨ ਜਾ ਰਹੇ ਨੇ। ਕੀ ਤੁਸੀਂ ਇਸ ਗੱਲ ਦੀ ਪੁਸ਼ਟੀ ਕਰਦੇ ਹੋ?
ਵੇਖੋ, ਅਸੀਂ ਵੀ ਇਹ ਖਬਰ ਹੀ ਪੜ੍ਹੀ ਆ, ਸਾਡੇ ਨਾਲ ਹੁਣ ਫੋਨ ਤੇ ਹੁੰਦਾ ਨਹੀਂ, ਨਾ ਕੋਈ ਗੱਲਬਾਤ ਹੀ ਹੁੰਦੀ ਆ। ਕੱਲ੍ਹ ਉਹਨਾਂ ਦੀ ਸਿੰਘਣੀ ਮਿਲ ਕੇ ਆਈ ਆ, ਤਿੰਨ ਸਾਢੇ ਤਿੰਨ ਵਜੇ ਤੱਕ ਉਹਨਾਂ ਦੀ ਮੁਲਾਕਾਤ ਸੀ। ਕੱਲ੍ਹ ਤੱਕ ਕੋਈ ਇਹੋ ਜਿਹੀ ਵਿਚਾਰ ਨਹੀਂ ਸੀ, ਕਿਉਂਕਿ ਜੇ ਹੁੰਦਾ ਤਾਂ ਉਹ ਵੀ ਸਾਨੂੰ ਦੱਸਦੀ। ਪਰ ਹੁਣ ਇਹਦੀ ਅਸੀਂ ਖਬਰ ਦੀ ਅਜੇ ਕੋਈ ਪੁਸ਼ਟੀ ਨਹੀਂ ਕਰ ਸਕਦੇ, ਕਿਉਂਕਿ ਅੱਜ ਉਹਦੇ ਡੈਡੀ ਤੇ ਚਾਚਾ ਜੀ ਗਏ ਆ ਤੇ ਉਹ ਮਿਲਣਗੇ ਕੱਲ੍ਹ ਨੂੰ ਤੇ ਫੇਰ ਹੀ ਅਸੀਂ ਕਲੀਅਰ ਕਰਾਂਗੇ, ਕਿਉਂਕਿ ਸੰਗਤਾਂ ਬਹੁਤ ਜ਼ਿਆਦਾ ਦਬਾਅ ਪਾਉਂਦੀਆਂ। ਜਿੱਦਾਂ ਕਈ ਪਿੰਡਾਂ ਦੇ ਸਰਪੰਚ ਵੀ, ਕਾਫੀ ਵੀਹ ਪੱਚੀ ਪਿੰਡਾਂ ਦੇ ਸਰਪੰਚ ਵੀ ਇਕੱਠੇ ਆਏ ਵੀ ਤੁਸੀਂ ਖਡੂਰ ਸਾਹਿਬ ਤੋਂ ਆਜ਼ਾਦ ਚੋਣ ਲੜੋ। ਅਜੇ ਤੱਕ ਸਾਡਾ ਕੋਈ ਫੈਸਲਾ ਨਹੀਂ, ਕਿਉਂਕਿ ਫੈਸਲਾ ਉਹਨਾਂ ਦਾ ਹੀ ਆ, ਜੋ ਵੀ ਭਾਈ ਸਾਹਿਬ ਕਰਨਗੇ ਉਹੀ ਫੈਸਲਾ ਕਰਨਗੇ। ਹੁਣ ਉਹ ਗਏ ਆ, ਕੱਲ੍ਹ ਨੂੰ ਜੋ ਵੀ ਫੈਸਲਾ ਹੋਊਗਾ ਉਹ ਦੱਸਿਆ ਜਾਊਗਾ।
ਬੀਤੇ ਬੀਤੇ ਕੱਲ੍ਹ ਜਦੋਂ ਭਾਈ ਸਾਹਿਬ ਦੀ ਧਰਮ ਪਤਨੀ ਵੱਲੋਂ ਮੁਲਾਕਾਤ ਕੀਤੀ ਗਈ, ਉਦੋਂ ਉਹਨਾਂ ਵੱਲੋਂ ਕੋਈ ਇਸ ਗੱਲ ਦਾ ਇਸ਼ਾਰਾ ਨਹੀਂ ਕੀਤਾ ਗਿਆ ਕਿ ਉਹ ਚੋਣ ਲੜਨ ਦੇ ਚਾਹਵਾਨ ਨੇ?
ਨਹੀਂ ਨਹੀਂ, ਇੱਦਾਂ ਦੀ ਉਹ ਕਹਿੰਦੀ ਕੋਈ ਗੱਲ ਹੀ ਨਹੀਂ ਹੋਈ, ਤੇ ਤਿੰਨ ਘੰਟੇ ਅਸੀਂ ਬੈਠੇ ਹਾਂ, ਕੋਈ ਇੱਦਾਂ ਦੀ ਚੋਣਾਂ ਬਾਰੇ ਕੋਈ ਗੱਲ ਨਹੀਂ ਹੋਈ। ਤੇ ਤਾਂ ਹੀ ਹੁਣ ਅਸੀਂ ਉਹਨਾਂ ਦੀ ਖਬਰ ਦੀ ਅਜੇ ਕੋਈ ਪੁਸ਼ਟੀ ਨਹੀਂ ਕਰ ਸਕਦੇ ਵੀ ਖਬਰ ਪਤਾ ਨਹੀਂ ਕਿੱਦਾਂ ਝੂਠ ਆ ਕਿ ਸੱਚ ਆ।
ਤਾਂ ਇਸ ਤੋਂ ਪਹਿਲਾਂ ਕਦੇ ਵੀ ਤੁਹਾਡੀ ਪਰਿਵਾਰਕ ਮੈਂਬਰ ਦੇ ਤੌਰ ਤੇ ਮੁਲਾਕਾਤ ਦੇ ਦੌਰਾਨ ਜਾਂ ਫੋਨ ਤੇ ਗੱਲਬਾਤ ਦੌਰਾਨ ਕਦੇ ਇਸ ਬਾਰੇ ਚਰਚਾ ਹੋਈ ਹੈ?
ਨਹੀਂ ਨਹੀਂ, ਇੱਦਾਂ ਦੀ ਅਸੀਂ ਕਦੀ ਕੋਈ ਨਹੀਂ। ਫੋਨ ਹੁਣ ਦੋ ਮਹੀਨੇ ਤੋਂ ਬੰਦ ਹੋਏ ਨੂੰ ਹੋ ਗਿਆ, ਜਿਉਂ ਆ ਜ਼ਿਆਦਾ ਚੋਣਾਂ ਚਾਣਾਂ ਦਾ ਐਲਾਨ ਹੋਇਆ, ਦੋ ਮਹੀਨੇ ਹੋ ਗਏ ਫੋਨ ਬੰਦ ਹੋਇਆ। ਤੇ ਜਦੋਂ ਮਿਲਣ ਵੀ ਜਾਈਦਾ, ਇੱਦਾਂ ਦੀ ਕੋਈ ਗੱਲਬਾਤ ਅਸੀਂ ਕਦੀ ਕੀਤੀ ਨਹੀਂ। ਹੋਰ ਹੀ ਘਰੇਲੂ ਗੱਲਾਂ ਹੁੰਦੀਆਂ, ਜਿਹੜਾ ਟਾਈਮ ਝੱਟ ਖਤਮ ਹੋ ਜਾਂਦਾ।
ਮਾਤਾ, ਸਿੱਖ ਜਥੇਬੰਦੀਆਂ ਮੰਗ ਕਰ ਰਹੀਆਂ, ਤੁਹਾਨੂੰ ਕਹਿ ਰਹੀਆਂ ਚੋਣ ਲੜਨ?
ਸਿੱਖ ਜਥੇਬੰਦੀਆਂ ਦਾ ਪਤਾ ਨਹੀਂ, ਸੰਗਤ ਬਹੁਤ ਜ਼ਿਆਦਾ ਕਹਿ ਰਹੀ, ਸੰਗਤ ਦਾ ਬਹੁਤ ਭਰਵਾਂ ਹੁੰਗਾਰਾ। ਸੰਗਤ ਦਾ ਇਹ ਹੀ ਆ ਵੀ ਭਾਈ ਸਾਹਿਬ ਚੋਣ ਆਜ਼ਾਦ ਲੜਨ। ਬਾਕੀ ਅਜੇ ਉਹਨਾਂ ਦਾ ਹੀ ਫੈਸਲਾ ਵਾ ਵੀ ਉਹੀ ਪਹਿਲੇ ਮੰਨਦੇ ਹੀ ਨਹੀਂ, ਉਹ ਅਜੇ ਤੱਕ ਤੇ ਮੰਨਦੇ ਹੀ ਨਹੀਂ। ਹੁਣ ਅਗਾੜੀ ਦਾ ਪਤਾ ਨਹੀਂ ਵੀ ਕੀ ਵਾਹਿਗੁਰੂ ਦੇ ਭਾਣੇ 'ਚ ਕੀ ਉਹ ਕਹਿੰਦੇ ਆ, ਜੋ ਵੀ ਕਹਿਣਗੇ ਉਹ ਫਿਰ ਅਗਾੜੀ ਦੱਸ ਦੇਣਗੇ।
ਜਿਸ ਤਰ੍ਹਾਂ ਦੇ ਨਾਲ ਜਿਸ ਤਰ੍ਹਾਂ ਗ੍ਰਿਫਤਾਰੀ ਵੇਲੇ ਵੀ ਦੱਸਿਆ ਗਿਆ ਕਿ ਤੁਹਾਡੇ ਨਾਲ ਧੱਕਾ ਮੁੱਕੀ ਹੋਈ, ਗੈਰ ਮਨੁੱਖੀ ਵਤੀਰਾ ਅਪਣਾਇਆ ਗਿਆ, ਕਾਫੀ ਦਿਨ ਤੁਹਾਨੂੰ ਜੇਲ੍ਹ 'ਚ ਰੱਖਿਆ ਗਿਆ ਜਾਂ ਐਨ ਐਸ ਏ 'ਚ ਇੱਕ ਸਾਲ ਦਾ ਵਾਧਾ ਕੀਤਾ ਗਿਆ, ਉਹ ਮਨੁੱਖੀ ਅਧਿਕਾਰਾਂ ਦੀ ਉਲੰਘਣਾ, ਪੰਜਾਬ ਦੀ ਜੇਲ੍ਹ ਬਾਹਰ ਭੱਜਿਆ। ਅੱਜ ਵੀ ਪਰਿਵਾਰ ਦੀ ਜਾਂ ਜਥੇਬੰਦੀ ਦੀ ਮੰਗ ਹੈ ਕਿ ਉਹਨਾਂ ਨੂੰ ਪੰਜਾਬ ਦੀ ਕਿਸੇ ਜੇਲ੍ਹ ਤਬਦੀਲ ਕੀਤਾ ਜਾਵੇ। ਇਹਨਾਂ ਹਾਲਾਤਾਂ ਦੇ ਮੱਦੇਨਜ਼ਰ ਲੱਗਦਾ ਕਿ ਸਿਆਸਤ 'ਚ ਆਉਣਾ ਚਾਹੀਦਾ
ਵੇਖੋ, ਸਿਆਸਤ ਦਾ ਜੇ ਕੋਈ ਨਹੀਂ, ਇਹ ਤਾਂ ਉਹਨਾਂ 'ਤੇ ਡਿਪੈਂਡ ਕਰਦਾ ਭਾਈ ਸਾਹਿਬ 'ਤੇ ਵੀ ਉਹ ਸਿਆਸਤ 'ਚ ਆਉਣਾ ਚਾਹੁੰਦੇ ਕਿ ਨਹੀਂ ਆਉਣਾ ਚਾਹੁੰਦੇ, ਕਿਉਂਕਿ ਉਹਨਾਂ ਦੀ ਅਜੇ ਤੱਕ ਕੋਈ ਵਿਚਾਰ ਜੇ ਜੋ ਵੀ ਉਹ ਫੈਸਲਾ ਕਰਨਗੇ ਅਸੀਂ ਉਹਨਾਂ ਦੇ ਨਾਲ ਆ।
ਉਹ ਉਹ ਫੈਸਲਾ ਕਰਦੇ ਤੇ ਪਰਿਵਾਰ ਨਾਲ ਹੈ।
ਤੇ ਬਾਕੀ ਇਹ ਵਾ ਵੀ ਹੈ ਨਹੀਂ, ਮਤਲਬ ਕਿ ਸਰਕਾਰ ਤੇ ਅੱਗੇ ਧੱਕਾ ਹੀ ਕਰ ਰਹੀ ਹੈ। ਜੇ ਉਹਨੇ ਐਨ ਐਸ ਏ ਵਧਾਈ, ਉਹ ਵੀ ਕੋਈ ਬੇਸ ਥੋੜ੍ਹਾ ਹੀ ਐਨ ਐਸ ਏ ਦਾ, ਉਹ ਵੀ ਉਹਨਾਂ ਧੱਕੇ ਨਾਲ ਵਧਾਈ ਹੈ। ਬਾਕੀ ਜੋ ਹੋਊਗਾ ਵਾਹਿਗੁਰੂ ਦੇ ਭਾਣੇ 'ਚ ਸਾਨੂੰ ਮੰਨਣ ਨੂੰ ਤਿਆਰ ਆ। ਕੱਲ੍ਹ ਨੂੰ ਅੱਜ ਉਹਦੇ ਗਏ ਚਾਚਾ ਜੀ ਤੇ ਡੈਡੀ ਗਏ ਮਿਲਣ, ਤੇ ਕੱਲ੍ਹ ਨੂੰ ਕਲੀਅਰ ਹੋਊ।
ਵੀਰਵਾਰ ਮੁਲਾਕਾਤ ਹੋਊ, ਵੀਰਵਾਰ ਦੀ ਮੁਲਾਕਾਤ ਤੋਂ ਬਾਅਦ ਇਹ ਸਾਫ਼ ਹੋਊ।
ਹਾਂਜੀ, ਕੱਲ੍ਹ ਨੂੰ ਮੁਲਾਕਾਤ ਆ ਪੱਚੀ। ਹਾਂ ਹਾਂ, ਕੱਲ੍ਹ ਸ਼ਾਮ ਤੱਕ ਉਹ ਕਲੀਅਰ ਕਰਨਗੇ ਬਾਹਰ ਮੁਲਾਕਾਤ ਕਰਕੇ ਵੀ ਕੀ ਪ੍ਰੋਗਰਾਮ।
ਤੇ ਇਹਨੇ ਅਹ, ਭਾਈ ਅੰਮ੍ਰਿਤਪਾਲ ਸਿੰਘ ਦੇ ਮਾਤਾ ਬਲਵਿੰਦਰ ਕੌਰ, ਜਿਨ੍ਹਾਂ ਨੇ ਕਿਹਾ ਸੀ ਕਿ ਪਰਿਵਾਰ ਇਸ ਗੱਲ ਦੀ ਪੁਸ਼ਟੀ ਨਹੀਂ ਕਰਦਾ ਕਿ ਭਾਈ ਸਾਹਿਬ ਅ, ਲੋਕ ਸਭਾ ਚੋਣ ਲੜਨਗੇ ਕਿ ਨਹੀਂ। ਹਾਲਾਂਕਿ ਕੱਲ ਯਾਨੀ ਕਿ ਵੀਰਵਾਰ ਵਾਲੇ ਦਿਨ ਡਿਬਰੂਗੜ੍ਹ ਜੇਲ੍ਹ ਦੇ ਵਿੱਚ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਤਰਸੇਮ ਸਿੰਘ ਅਤੇ ਉਹਨਾਂ ਦੇ ਚਾਚਾ ਜੀ ਵੱਲੋਂ ਮੁਲਾਕਾਤ ਕੀਤੀ ਜਾਣੀ ਹੈ। ਉਸ ਗੱਲ ਤੋਂ ਬਾਅਦ, ਉਸ ਮੁਲਾਕਾਤ ਤੋਂ ਬਾਅਦ ਇਹ ਗੱਲ ਸਾਫ਼ ਹੋਊ ਕਿ ਭਾਈ ਅੰਮ੍ਰਿਤਪਾਲ ਸਿੰਘ ਲੋਕ ਸਭਾ ਹਲਕਾ ਖਡੂਰ ਸਾਹਿਬ ਤੋਂ ਆਜ਼ਾਦ ਉਮੀਦਵਾਰ ਦੇ ਤੌਰ ਤੇ ਚੋਣ ਲੜਨਗੇ, ਸਿਆਸਤ 'ਚ ਕੁੱਦਣਗੇ ਜਾਂ ਨਹੀਂ। ਕੈਮਰਾ ਪਰਸਨ ਰਾਜ ਕੁਮਾਰ ਦੇ ਨਾਲ ਮਨਿੰਦਰ ਸਿੰਘ ਮੋਂਗਾ, ਪੀਟੀਸੀ ਨਿਊਜ਼, ਅੰਮ੍ਰਿਤਸਰ।